ਮੁਲਾਜ਼ਮ ਏਕਤਾ ਚੈਨਲ ਦੇਖਦੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ। ਅੱਜ ਫਾਜ਼ਿਲਕਾ ਜ਼ਿਲ੍ਹੇ ਵਿੱਚ ਮਲਟੀਪਰਪਜ਼ ਕੇਡਰ ਦੀ ਹੋਈ ਚੋਣ, ਇਸ ਬਾਰੇ ਗੱਲ ਕਰਦੇ ਹਾਂ।
ਅੱਜ ਇੱਕ ਸਰਬਸੰਮਤੀ ਨਾਲ ਚੋਣ ਕੀਤੀ ਹੈ, ਜਿਹਦੇ ਵਿੱਚ ਅਸੀਂ ਸਾਡੇ ਸਾਥੀ ਕਵਲਦੀਪ ਕੰਬੋਜ ਜੀ, ਉਹਨਾਂ ਨੂੰ ਬਤੌਰ ਜ਼ਿਲ੍ਹਾ ਪ੍ਰਧਾਨ ਚੁਣਿਆ ਤੇ ਮੈਂ ਇਸ ਮੌਕੇ ਤੇ ਪੰਜਾਬ ਦੀ ਸਾਡੀ ਜਥੇਬੰਦੀ ਵੱਲੋਂ ਸਮੂਹ ਜ਼ਿਲ੍ਹਾ ਫਾਜ਼ਿਲਕਾ ਦੇ ਅਹੁਦੇਦਾਰਾਂ ਨੂੰ ਵਧਾਈ ਦਿੰਦਾ ਤੇ ਨਾਲ ਹੀ ਸਾਡੇ ਨਵੇਂ ਚੁਣੇ ਗਏ ਪ੍ਰਧਾਨ ਕਵਲਦੀਪ ਕੰਬੋਜ ਜੀ ਨੂੰ ਵਧਾਈ ਦੇਣ ਦੇ ਨਾਲ ਹੀ ਆਸ ਕਰਦਾ ਕਿ ਇਹ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿਸ ਤਰ੍ਹਾਂ ਪਹਿਲਾਂ ਜਥੇਬੰਦੀ ਨੇ ਬਹੁਤ ਵੱਡੇ ਇਤਿਹਾਸ ਜਿਹੜੇ ਹੈ ਉਹ ਮੀਲ ਪੱਥਰ ਸਾਬਤ ਹੋਏ ਸਾਡੇ ਵਾਸਤੇ, ਇਤਿਹਾਸ ਰਚਿਆ ਜਥੇਬੰਦੀ ਨੇ, ਉਸੇ ਤਰ੍ਹਾਂ ਸਾਡੇ ਸਾਥੀ ਆਉਣ ਵਾਲੇ ਟਾਈਮ ਦੇ ਵਿੱਚ ਜਥੇਬੰਦੀ ਨੂੰ ਅੱਗੇ ਲੈ ਕੇ ਜਾਣਗੇ ਤੇ ਜਥੇਬੰਦੀ ਦੇ ਨਾਲ ਜਿਹੜਾ ਸਟੇਟ ਸੂਬਾ ਕਮੇਟੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੇਡਰ ਵਾਸਤੇ, ਮਲਟੀਪਰਪਜ਼ ਕੇਡਰ ਵਾਸਤੇ ਕੰਮ ਕਰਨਗੇ ਤੇ ਸਾਡੀਆਂ ਜਿਹੜੀਆਂ ਪ੍ਰਾਪਤੀਆਂ ਰਹਿੰਦੀਆਂ ਆਉਣ ਵਾਲੇ ਟਾਈਮ ਦੇ ਵਿੱਚ, ਉਹਨਾਂ ਪ੍ਰਾਪਤੀਆਂ ਦੇ ਵਿੱਚ ਆਪਦਾ ਯੋਗਦਾਨ ਪਾਉਣਗੇ।
ਪਹਿਲਾਂ ਤਾਂ ਜੀ ਸਮੂਹ ਸਾਥੀਆਂ ਦਾ ਮੇਰੇ ਵੱਲੋਂ ਧੰਨਵਾਦ ਹੈ ਮੈਨੂੰ ਇੰਨਾ ਮਾਣ ਬਖਸ਼ਣ ਲਈ, ਤੇ ਮੈਂ ਸਾਥੀਆਂ ਦੇ ਮਾਣ, ਜਿਹੜਾ ਮੈਨੂੰ ਮਾਨ ਸਨਮਾਨ ਦਿੱਤਾ, ਉਹਦੇ ਤੇ ਖਰਾ ਉਤਰਾਂਗਾ। ਇਹਦੇ ਲਈ ਅਸੀਂ ਜਥੇਬੰਦੀ ਦੇ ਜੋ ਪਹਿਲਾਂ ਕੰਮ ਚੱਲ ਰਹੇ ਸੀ ਤੇ ਹੋਰ ਵੀ ਜਥੇਬੰਦੀ ਦੇ ਲੈ ਕੇ ਜੋ ਕੈਡਰ ਵਾਸਤੇ ਕੰਮ ਕਰਨ ਵਾਲੇ ਨੇ, ਅਸੀਂ ਉਹਨਾਂ ਨੂੰ ਪੂਰੇ ਤਨ ਦੇ ਨਾਲ ਸਾਰੇ ਸਾਥੀਆਂ ਦੇ ਸਹਿਯੋਗ ਨਾਲ ਨਿਭਾਵਾਂਗੇ। ਜੋ ਵੀ ਸਾਡੀ ਜਥੇਬੰਦੀ ਡਿਊਟੀ ਲਾਊਗੀ, ਉਹਨੂੰ ਮੈਂ ਆਪਣੀ ਪੂਰੀ ਇਮਾਨਦਾਰੀ ਨਾਲ ਨਿਭਾਊਂਗਾ।
ਹਾਂਜੀ, ਅੱਜ ਜਿਹੜੇ ਪ੍ਰਧਾਨ ਜੀ ਦੀ ਚੋਣ ਹੋਈ ਹੈ, ਸਾਨੂੰ ਬਹੁਤ ਮਾਣ ਹੈ ਇਹਨਾਂ ਤੇ ਵੀ ਇਹ ਵੀ ਸੁਖਜਿੰਦਰ ਭਾਜੀ ਤਰ੍ਹਾਂ ਆਪਣਾ ਤਨ ਮਨ ਤੇ ਧਨ ਨਾਲ ਸਾਰਾ ਕੁਝ ਬਹੁਤ ਵਧੀਆ ਕੰਮ ਕਰਨਗੇ ਤੇ ਸਾਰਿਆਂ ਦਾ ਪੂਰਾ ਸਹਿਯੋਗ ਦੇਣ ਤੇ ਅਸੀਂ ਵੀ ਸਾਰੇ ਇਹਨਾਂ ਦਾ ਪੂਰਾ ਸਹਿਯੋਗ ਦੇਵਾਂਗੇ।
ਠੀਕ ਹੈ।
Thank you.
ਅੱਜ ਦੀ ਚੋਣ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਾਨੂੰ ਬਹੁਤ ਮਾਣ ਹੈ ਕਿ ਸਾਡੇ 1263 ਵੀਰ ਨੂੰ ਇਹ ਜ਼ਿਲ੍ਹਾ ਪ੍ਰਧਾਨ ਦਾ ਅਹੁਦਾ ਮਿਲਿਆ ਹੈ। ਅਸੀਂ ਚਾਰੋਂ ਬਲਾਕ ਪ੍ਰਧਾਨ ਇਹਦੇ ਕਵਲਜੀਤ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ। ਜਿੱਥੇ ਵੀ ਆਵਾਜ਼ ਮਾਰੂਗਾ, ਅਸੀਂ ਇਹਦੀ ਇੱਕ ਆਵਾਜ਼ ਤੇ ਉੱਥੇ ਪਹੁੰਚਾਂਗੇ, ਚਾਹੇ ਜਿੱਥੇ ਕਹੇਗਾ ਅਸੀਂ ਉੱਥੇ ਹੀ ਚੱਲਾਂਗੇ। ਧੰਨਵਾਦ।
ਕਹਿਣਾ ਚਾਹੁੰਦੇ ਅੱਜ ਦੀ ਚੋਣ ਬਾਰੇ?
ਮਲਟੀਪਰਪਜ਼ ਹੈਲਥ ਇੰਪਲਾਈਜ਼ ਯੂਨੀਅਨ ਮੇਲ ਫੀਮੇਲ ਪੰਜਾਬ ਦੇ ਜ਼ਿਲ੍ਹਾ ਫਾਜ਼ਿਲਕਾ ਦੀ ਅੱਜ ਚੋਣ ਤਾਂ ਸਾਡੀ ਪਹਿਲਾਂ ਹੀ ਹੋ ਚੁੱਕੀ ਸੀਗੀ। ਯੂਨੀਅਨ ਸਾਡੀ 3 ਸਾਲ ਤੋਂ ਹੋਂਦ ਵਿੱਚ ਆਈ ਹੋਈ ਹੈ। ਸਾਡਾ ਮਕਸਦ ਇਹ ਹੈਗਾ ਸੀਗਾ ਕਿ ਨਵੇਂ ਚਿਹਰਿਆਂ ਨੂੰ ਅੱਗੇ ਲੈ ਕੇ ਆਉਣਾ, ਨਵੇਂ ਬੰਦਿਆਂ ਨੂੰ ਜ਼ਿੰਮੇਵਾਰੀਆਂ ਦੇਣਾ। ਉਸ ਵਾਸਤੇ ਅਸੀਂ ਇੱਕ ਫਾਜ਼ਿਲਕਾ ਜ਼ਿਲ੍ਹੇ ਦੀ ਯੂਨੀਅਨ ਦੀ ਜ਼ਿੰਮੇਵਾਰੀ ਸਾਡੇ ਸਾਥੀ ਕਵਲਜੀਤ ਕੰਬੋਜ ਨੂੰ ਦਿੱਤੀ ਹੈ। ਸਾਨੂੰ ਇਹਦੇ ਤੇ ਪੂਰਾ ਭਰੋਸਾ ਹੈ, ਆਪਦੀ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵੇਗਾ ਤੇ ਅਸੀਂ ਵੀ ਇਹਨੂੰ ਭਰੋਸਾ ਦਿਵਾਉਂਦੇ ਹਾਂ ਕਿ ਅਸੀਂ ਵੀ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਕੇਡਰ ਪ੍ਰਤੀ ਦਿਨ ਰਾਤ ਕਰਕੇ ਜਿਹੜੀਆਂ ਸਾਡੀਆਂ ਕੋਈ ਵੀ ਪੈਂਡਿੰਗ ਮੰਗਾਂ ਹੈਗੀਆਂ ਨੇ, ਉਹਦੇ ਵਿੱਚ ਅਸੀਂ ਸਹਿਯੋਗ ਕਰਾਂਗੇ ਪੂਰੀਆਂ ਕਰਾਉਣ ਦੇ ਵਿੱਚ। ਤੇ ਸਾਡਾ ਜਿਹੜਾ ਇਹ ਫਾਜ਼ਿਲਕਾ ਜਥੇਬੰਦਕ ਢਾਂਚਾ ਬਹੁਤ ਵਧੀਆ ਤੇ ਬਹੁਤ ਸਹੀ ਤਰੀਕੇ ਦੇ ਨਾਲ ਚੱਲ ਰਿਹਾ ਹੈ। ਇਹਦੀ ਜ਼ਿੰਮੇਵਾਰੀ ਲਈ ਮੈਂ ਕਵਲਜੀਤ ਕੰਬੋਜ ਨੂੰ ਵਧਾਈ ਦਿੰਦਾ।
ਹਾਂਜੀ।
ਨਵੇਂ ਚੁਣੇ ਪ੍ਰਧਾਨ ਕਵਲ ਜੀ ਨੂੰ ਸਾਡੇ ਬਲਾਕ ਵੱਲੋਂ, ਪਹਿਲਾਂ ਤਾਂ ਸਾਰੇ ਬਲਾਕ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਪ੍ਰਧਾਨ ਜੀ ਨੂੰ ਸਾਡੇ ਬਲਾਕ ਵੱਲੋਂ ਜਿੱਥੇ ਵੀ ਕੋਈ ਜ਼ਰੂਰਤ ਹੋਏਗੀ, ਅਸੀਂ ਇਹਦਾ ਪੂਰਨ ਸਹਿਯੋਗ ਕਰਾਂਗੇ। ਪ੍ਰਧਾਨ ਜੀ ਜਿਹੜੇ ਸੁਖਜਿੰਦਰ ਸਿੰਘ ਜੀ ਪਹਿਲਾਂ ਪੂਰੀ ਤਨਦੇਹੀ ਨਾਲ ਇੱਥੇ ਕੰਮ ਕਰ ਰਹੇ ਸੀ, ਉਹਨਾਂ ਦੀ ਜਿਹੜੀ ਪੰਜਾਬ ਲੈਵਲ ਤੇ ਜ਼ਿੰਮੇਵਾਰੀ ਲਗਾ ਦਿੱਤੀ ਗਈ ਹੈ ਪੰਜਾਬ ਟੀਮ ਵੱਲੋਂ ਤੇ ਉਸ ਤੋਂ ਬਾਅਦ ਕਵਲ ਜੀ ਨੂੰ ਨਵਾਂ ਆਪਾਂ ਅੱਗੇ ਲੈ ਕੇ ਆਏ ਹਾਂ। ਇਹਨਾਂ ਦੇ ਨਾਲ ਜੋ ਵੀ ਸਹਿਯੋਗ ਦੀ ਲੋੜ ਹੋਏਗੀ, ਸਾਡਾ ਬਲਾਕ ਬਿਲਕੁਲ ਨਾਲ ਖੜੇਗਾ। ਅਸੀਂ ਆਪਣੀ ਜ਼ਿੰਮੇਵਾਰੀ ਵੀ ਨਿਭਾਵਾਂਗੇ। ਕਵਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਯੂਨੀਅਨ ਦੇ ਨਵੇਂ ਉਪਰਾਲੇ ਤੇ ਪੂਰਾ ਜਿਹੜੇ ਕੰਮ ਮਿੱਥਾਂਗੇ, ਉਹਨੂੰ ਅਸੀਂ ਪੂਰਾ ਕਰਾਂਗੇ। ਧੰਨਵਾਦ ਜੀ।